ਇਥੇ ਬਟਾਲੇ ਬੱਸ ਸਟੈਂਡ ਤੇ ਕੀ ਲੈਣਾ ਹੈ ਇੰਟਾ ਹੈ ਅਸੀਂ ਸ਼ਾਪਿੰਗ ਕਰਨ ਆਏ ਸੀ ਕਿਟਰਪਿੰਗ ਕਰਨ ਆ ਕੇ ਆਏ ਜਿੱਕਰਾਂ ਨੂੰ ਲੱਗ ਕੋ ਪਿੰਡ ਹੈ ਕਿੰਪਰ ਉਥੋਂ ਆਏ ਸੀ ਬਟਾਲੇ ਸ਼ਾਪਿੰਗ ਕਰਨ ਥੋੜੀ ਕਮੇਟੀ ਕਿਤਾ ਗੋਮ ਇਸ ਪਹਿਲਾ ਜਿਆਦਾ ਸਮਾਨ ਇਹ ਨਾਲ ਜਿਆਦਾ ਹੋਣ ਕਰਕੇ ਮੈਨੂੰ ਲੱਗਿਆ ਵੀ ਮੇਰੀ ਮੰਮੀ ਜੀ ਹੁਣਾਂ ਇਹਨਾਂ ਨੂੰ ਅਗਲੀ ਵਾਰੀ ਤੇ ਬਿਠਾ ਲੈਣ ਤੇ ਮੈਂ ਪਿਛਲੀ ਵਾਰੀ ਤੇ ਬੈਠ ਗਈ ਇਸ ਕਰਕੇ ਉਪਲੇਖੇ ਦੇ ਵਿੱਚ ਮੈਨੂੰ ਲੱਗਾ ਮੰਮੀ ਜੀ ਹੁਣਾਂ ਕੋਲੇ ਤੇ ਉਹਨਾਂ ਨੂੰ ਲੱਗਾ ਮੇਰੇ ਕੋਲ ਹੈ ਤੁਪ ਲਿਖਿਤ ਵਿੱਚ ਉਹਨਾਂ ਨੂੰ ਇੱਥੇ ਰੈਪਿਡ ਲਾਗੇ ਤੁਹਾਨੂੰ ਕਿਥੇ ਪਤਾ ਲੱਗਾ ਜਾਗਦੇ ਬੱਚਿਆਂ ਨੇ ਕਲਾ ਨਰ ਤੋਂ ਥੋੜੀ ਜਿਹੀ ਉਰਾਏ ਭਾਈ ਮੈਂ ਉਹ ਉਰਾ ਉਤਰ ਗਈ ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਬੇਟੀ ਕਹਾ ਕਿੰਨੇ ਤੇ ਤੁਹਾਡੇ ਲਾਗੇ ਹੋਣੀ ਹੈ ਤੇ ਮੈਨੂੰ ਮੇਰੇ ਲਾਗੇ ਛੋਟੀ ਹੈ ਵੱਡੀ ਨਹੀਂ ਹੈ ਤੇ ਫਿਰ ਉਹਨਾਂ ਆਂਦੀ ਮੇਰੇ ਕੋਲ ਨਹੀਂ ਫਿਰ ਮੈਂ ਇੱਧਰ ਮੈਂ ਪੁੱਛਿਆ ਉਹਨਾਂ ਨੂੰ ਫੋਨ ਕਰਕੇ ਤਾਂਦੇ ਨਹੀਂ ਸਾਡੇ ਕੋਲ ਵੀ ਨਹੀਂ ਹੈ ਫਿਰ ਜਦੋਂ ਦਾ ਫੋਨ ਕੀਤਾ ਉਹ ਬੱਸ ਵਾਲੇ ਵੀ ਇਹਨਾਂ ਨੂੰ ਪੁੱਛ ਆਨੇ ਤੇ ਇੱਧਰ ਫੋਨ ਕਰਕੇ ਪੁੱਛ ਦਿੰਨੇ ਤੇ ਉਹਨਾਂ ਨੂੰ ਫਿਰ ਪੁੱਛਿਆ ਫਿਰ ਉਹਨਾਂ ਨੇ ਦੱਸਿਆ ਕਿ ਇੱਦਾਂ ਉਹਨਾਂ ਕੋਲ ਹੈ ਉਥਾਨ ਚੱਕੀ ਲੱਗੀ ਹੈ ਤੇ ਤੁਸੀਂ ਉੱਥੋਂ ਪਤਾ ਕਰ ਲੈ। ਕਿੰਨਾਂ ਬੱਚੇ ਨੇ ਉਮਰ ਬੱਚੇ ਦੇ? 4-4। ਕਿਹੜੀ ਕਲਾਸ ਚ ਪੜਦੇ ਨੇ? ਨਰਸਰੀ ਚ। ਉਹ ਸੁਖੀ ਮੈਸੂਦਰਾ ਜੀ। ਧੰਨਵਾਦ ਕਰਨ ਚਾਹਨੀ ਇਹਨਾਂ ਦੇ ਬਿਨਾਂ ਨੇ ਮੇਰੀ ਕੀ ਮਿਲਣਾ ਟਾ। ਸਾਡੇ ਨਾਲ ਮਸੀਦ ਨਾੜੀ ਨੇ ਮੇਰੇ ਘਟੀਏ ਨਾਲ ਅਟਕੂ ਜੱਪਰਾਰ ਨਹੀਂ। ਕੰਪੜੇ ਕੀ ਦਿਨ ਵਾਸਤੇ ਤੁਹਾਨੂੰ ਵਰਤੋ ਇੱਕ ਪਟਾਲੀ। ਇਹ ਕਪੜੇ ਜੀਦ ਕੇ ਕਿੰਨੇ ਪਟਾਲੀ ਦਿਨ ਵਾਸਤੇ ਹੈਂ ਤੇ ਹੋ। ਜਦੋਂ ਬਸ ਚ ਬੈਣ ਲਗੇ ਤੇ ਬਸ ਚ ਰਾਸ਼ੀ ਜੀ ਜ਼ਿਆਦਾ ਤੇ ਉਹਨਾਂ ਨੇ ਨਹੀਂ ਵੇਖਿਆ ਵੀ ਚਾਹੇ ਉਹਨਾਂ ਦੀ ਮੰਮੀ ਕੋਲੋਂ ਬੇਟੀ ਕੇ ਚਾਹੇ ਮੇਥ ਕੋਲੋਂ ਬੇਟੀ ਹੈ ਤੇ ਬਸ ਵਿੱਚ ਬੈਠ ਗਈ ਬੇਟੀ ਥੇ ਛੱਡ ਕੇ ਚਲੇ ਗਈ ਜਦੋਂ ਕੋਲੋਂ ਉਹ ਪਿਛੇ ਦੇ ਉਹ ਬਸ ਚ ਜਲਾਸ਼ ਘਟਿਆ ਤੇ ਉਹਨਾਂ ਨੇ ਦੇਖਿਆ ਵੀ ਬੇਟੀ ਕਿੱਥੇ ਦਾ ਬੇਟੀ ਨਾ ਤੇ ਬੇਟੀ ਕੋਲੋਂ ਹੀ ਤੇ ਨਾ ਮੇਰੇ ਮਿਸਰੀ ਕੋਲ ਹੀ ਤੇ ਫਿਰ ਉੱਥੋਂ ਉਹਨਾਂ ਨੇ ਪਤਾ ਨਹੀਂ ਕਿਤਨਾ ਸਮਾਂ ਸਰਪਰ ਕੀਤਾ ਇੱਥੇ ਬਟਾਲੇ ਕਾਲੇ ਸੰਪਰਕ ਇੱਥੇ ਦੋ ਟਾਈਮ ਤੇ ਬਟਾਲੇ ਬਸ ਸਟੈਂਡ ਸੀ ਵੀ ਮੇਰਾ ਨਾਮ ਜਾਨਦਨ ਹੈ ਤੇ ਫਿਰ ਉਹਨਾਂ ਨੇ ਫਾਈਲ ਇਥੇ ਅਸਲ ਕੀ ਦਫ਼ਤਰਾਂ ਕੀ ਸੰਪਰਕ ਕਰਕੇ ਤੇ ਨਾਲ ਮਲਾਜਮਾ ਜੀ ਦੇ ਨਾਲ ਮੀਟਿੰਗ ਸਾਡੀ ਹੋ ਰਹੀ ਤੇ ਬਾਅਦ ਵਿੱਚ ਉਹਨੇ ਸਾਡੇ ਨਾਲ ਸੰਪਰਕ ਕਰਕੇ ਤੇ ਮਹਾਰਾਜਪਤ ਸਾਹਿਬ ਨੂੰ ਸਰਟੀਫਿਕੇਟ ਜੀ ਇਸ ਟਾਈਮ ਦੇ ਸਾਨੂੰ ਮਿਲਾ ਦਿਓ। ਮੈਂ ਅੱਜ ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ। ਪਹਿ ਪੈ ਦਿਓ ਧੰਨਵਾਦ। ਜੀ ਸਰ ਅੱਜ ਮਿਤੀ 7 4 23 ਨੂੰ ਵਕਤ ਕਰੀਬ 3 ਵਜੇ ਦਾ ਸੀਗਾ ਵਾਸਟੈਂਡ ਤੇ ਇੱਕ ਲਾਰਸ ਬੱਚੀ ਛੋਟੀ ਸੁਮਰੀਤ ਕੌਰ ਇਹਦੇ ਪਿਤਾ ਦਾ ਨਾਮ ਪਰਮਜੀਤ ਸਿੰਘ ਆ ਵਾਸੀ ਪਿੰਡ ਸੰਘੋਵਾਲ ਪੁਲਿਸ ਜ਼ਿਲ੍ਹਾ ਮਜੀਠਾ ਥਾਣੇ ਆਪਣੇ ਅਜਨਾਲੇ ਦੀ ਰਹਿਣ ਵਾਲੀ ਬੱਚੀ ਸੀ ਇਹਦੀ ਮਾਂ ਜਿਹੜੀ ਆਪਣੇ ਪੇਕੇ ਪਿੰਡ ਆਈ ਹੈ ਕੀਮਪੁਰੇ ਉਥੋਂ ਇਹ ਸਾਰੇ ਪਰਿਵਾਰ ਦੇ ਜੀ ਇਕੱਠੇ ਹੋ ਕੇ ਸ਼ਾਪਿੰਗ ਕਰਨ ਲਈ ਬਟਾਲੇ ਸ਼ਹਿਰ ਚ ਆਏ ਬਟਾਲੇ ਸ਼ਹਿਰ ਤੋਂ ਸ਼ਾਪਿੰਗ ਕਰਕੇ ਜਦੋਂ ਵਾਸਟੈਂਡ ਤੇ ਵਾਪਸ ਆਏ ਨੇ ਜਦੋਂ ਬੀਬੀਆਂ ਰਲੀਆਂ ਹੁੰਦੀਆਂ ਨੇ ਫਿਰ ਖਿਆਲ ਨਹੀਂ ਕਰਦੀਆਂ ਬੱਚਿਆਂ ਦਾ ਬੱਚਾ ਇਹ ਬੱਸ ਸਟੈਂਡ ਤੇ ਛੱਡ ਕੇ ਤੇ ਆਪ ਕਲਾਂ ਨੌਣ ਵਾਲੀ ਬੱਸ ਤੇ ਬਹਿ ਗਈਆਂ ਨੇ ਉੱਥੇ ਫਿਰ ਬੜੀ ਮਿਹਨਤ ਕਰਕੇ ਸੋਸ਼ਲ ਮੀਡੀਆ ਰਾਹੀਂ ਇਹਦੇ ਮਾਂ ਮਾਪਿਓ ਦਾ ਇਹਦਾ ਐਡਰੈਸ ਲੱਭਿਆ ਜੀ ਤੇ ਹੁਣ ਇਹਨੂੰ ਠੀਕ ਠਾਕ ਗੁਰੂ ਸਾਹਿਬ ਨੇ ਕਿਰਪਾ ਕੀਤੀ ਵੀ ਇਹਨਾਂ ਦਾ ਬੱਚਾ ਇਹਦੀ ਮਾਂ ਦੇ ਹਵਾਲੇ ਕਰ ਦਿੱਤਾ ਜੀ ਇਹਦੇ ਨਾਨਾ ਸਾਹਿਬ ਨੇ ਇਹਦੇ ਵਿੱਚ ਹਰਿੰਦਰ ਢਿੱਲੋਂ ਤੇ ਆ ਸੀਠ ਰਾਜਨ ਸੀਠ ਪ੍ਰਾਪਰਟੀ ਡੀਲਰ ਨੇ ਇਹਨਾਂ ਨੇ ਸਾਡੀ ਬਹੁਤ ਵੱਡੀ ਮਦਦ ਕੀਤੀ ਤੇ ਚਲੋ ਅੱਜ ਗੁਰੂ ਸਾਹਿਬ ਨੇ ਬੜੀ ਵੱਡੀ ਕਿਰਪਾ ਕੀਤੀ ਆ ਇਹ ਇਹ ਬੱਚਾ ਇਹ ਮਾਪਿਓ ਦੇ ਹਵਾਲੇ ਕਰ ਦਿੱਤਾ ਗਿਆ ਜੀ। ਭਲੀ ਮੁਸ਼ਕਲਾਂ ਤੇ ਹੁੰਦੀਆਂ ਰਹਿਣੇ ਪਰ ਇਹਨਾਂ ਮੁਸ਼ਕਲ ਨਹੀਂ ਸਾਨੂੰ ਤੇ ਅਸੀਂ ਬੜਾ ਵੱਡਾ ਵਾਇਗਰ ਨੇ ਕਿਰਪਾ ਕੀਤੀ ਵੀ ਜਿਹੜਾ ਸਾਡੇ ਹੱਥੋਂ ਇਹ ਬੱਚਾ ਜਿਹੜਾ ਇਹਨਾਂ ਦੇ ਮਾਪਿਆਂ ਨੂੰ ਪਹੁੰਚਾ ਦਿੱਤਾ ਗਿਆ। ਸਾਨੂੰ ਇਹ ਗੱਲ ਦੀ ਖੁਸ਼ੀ ਹੈ ਸਾਡੀ ਕੋਈ ਮਿਹਨਤ ਦਾ ਜੀ ਵੱਡੀ ਕੁਝ ਨਹੀਂ ਫਰਕ ਪੈਂਦਾ ਨੂੰ। ਸਾਡੇ ਅਕਸਰ ਕੰਮ ਕਰਦੇ ਰਹਿਣੇ ਇਹ ਚੰਗੇ। ਬੱਚਿਆਂ ਦੇ ਮਾਪਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ? ਮੈਂ ਤੇ ਬੱਚਿਆਂ ਦੇ ਮਾਪਿਓ ਨੂੰ ਇਹੋ ਅਪੀਲ ਕਰਨੀ ਚਾਹੁੰਨਾ ਕਿ ਜਦੋਂ ਆਪਾਂ ਸ਼ਹਿਰ ਹੁੰਨੇ ਆ ਕਿਤੇ ਵੀ ਜਾਂਦੇ ਆ ਆਪਣੇ ਬੱਚਿਆਂ ਨੂੰ ਪਹਿਲ ਦਿਓ। ਮਕੋ ਬੱਚੇ ਦਾ ਤੇ ਛੋਟਾ 4-5 ਸਾਲ ਦਾ ਬੱਚਾ ਹੈ ਜਿਹਨੂੰ ਆਪਾਂ ਨਹੀਂ ਸੰਭਾਗਦੇ ਬੱਚੇ ਨੂੰ ਕੋਈ ਪਤਾ ਨਹੀਂ ਔਰ ਇੰਨੀ ਮਿਹਨਤ ਕਰਨੀ ਪਈ ਵੀ ਬੱਚੇ ਨੂੰ ਆਪਣੇ ਘਰ ਦਾ ਨਹੀਂ ਪਤਾ ਐਡਰੈਸ ਦਾ ਨਹੀਂ ਪਤਾ ਔਰ ਨਾਂ ਦਾ ਨਹੀਂ ਕਿਹਾ ਦਾ ਇੰਨਾ ਕਹਿੰਦੀ ਵੀ ਮੇਰੀ ਮੰਮੀ ਨੇ ਚਿੱਤਾ ਸੂਟ ਪਾਇਆ ਉਸੋਂ ਮੇਰੀ ਮਾਪਿਆਂ ਨੂੰ ਅਪੀਲ ਆ ਵੀ ਆਪਣੇ ਬੱਚਿਆਂ ਦੇ ਪਹਿਲ ਤੌਰ ਤੇ ਧਿਆਨ ਰੱਖਿਆ ਕਰੋ ਜੀ